ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਦ ਰੱਖਿਓ ਜੀ ਆਈ ਕੁੰਡੇ ਘਰਾ ਦੇ ਲਾ ਕੇ ਤੇ ਘਰਾਂ ਚ ਬੜੇ ਬੈਠੇ ਰਹੇ ਅੱਜ ਦੀ ਗੱਲ ਆ ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ 7ਵਾਂ ਦਿਨ ਹੈ ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ ਉਸ ਇਨਸਾਨ ਨੂੰ ਸਾਡੀ ਯਾਤਰਾ ਚ ਖੱਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨੇ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਚਾਹੇ ਸਾਡੇ ਤੇ ਝੂਠਾ ਮੁਕਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ ਆਪਣੇ ਵਿੱਚ ਬੰਦੇ ਬਾੜਨ ਕੋਈ ਹਮਲਾ ਕਰਾਉਣ ਕੋਈ ਇਹ ਕਾਰਵਾਈ ਕਰ ਸਕਦੇ ਆ ਸੋ ਅੱਜ ਆ ਸਾਹਮਣੇ ਆ ਗਈ ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੇ ਬੋਲ ਕੇ ਗਿਆ ਵਾਪਸ ਪਿੰਡ ਨੂੰ ਭਾਨਾ ਸਿੱਧੂ ਨੂੰ ਲਿਹਾਨਾ ਪਹੁੰਚਾ ਕੇ ਲੈ ਗਈ ਆ ਸੋ ਅਸੀਂ ਪਤਾ ਕਰਾਇਆ ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕਦਮਾ ਦਰਜ ਹੈ ਅਸੀਂ ਪੁੱਛਿਆ ਮੁਕਦਮਾ ਕਾਹਦਾ ਦਰਜ ਹੈ ਕਹਿੰਦੇ ਮੁਕਦਮਾ ਦਰਜ ਹੈ ਭਾਨਾ ਸਿੱਧੂ ਦੇ ਉੱਤੇ ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ ਹੱਦ ਹੋ ਗਈ ਯਾਰ ਭਾਨਾ ਰੜਕਦਾ ਸੀ ਇਹ ਸਰਕਾਰ ਦੀਆਂ ਅੱਖਾਂ 'ਚ ਕਿਉਂਕਿ ਇੰਨਾ ਦਿਹਾ ਆ ਜਿਹੜੇ ਏਜੰਟ ਨੇ ਠਗੀਆਂ ਮਾਰਦੇ ਨੇ ਇਹਨਾਂ ਨਾਲ ਮਿਲੀਭੁਗਤਾ ਸਰਕਾਰਾਂ ਦੀ ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ ਕੋਈ ਨਹੀਂ ਬੁਲਾਉਂਦਾ ਇਹਨਾਂ ਨੂੰ ਕੋਈ ਬੰਦਾ ਜਾਂਦਾ ਹੈ ਦਰਖਾਸਤ ਦੇਣ ਕੋਈ ਬੰਦਾ ਪੁਲਿਸ ਕੋਲੇ ਜਾਂਦਾ ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫੁਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ ਕਿ ਇਹਨਾਂ 50 ਲੱਖ ਦੀ ਠੱਗੀ ਹੈ ਕਿ ਇਹਨਾਂ 20 ਲੱਖ ਦੀ ਠੱਗੀ ਹੈ ਕਿ ਇਹਨਾਂ 70 ਲੱਖ ਦੀ ਠੱਗੀ ਹੈ ਇੱਕ-ਇੱਕ ਏਜੰਟ ਕਈ-ਕਈ ਕਰੋੜਾਂ ਰੁਪਇਆ ਠੱਗੀ ਮਾਰੀ ਬੈਠਿਆ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ ਹੈ। ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ ਉਹ ਠੱਗੀਆਂ ਅੱਜ ਵੀ ਇਹਦੇ ਦੌਰ ਚੱਲ ਰਹੀਆਂ ਨੇ। ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਇਆ ਲੱਖਾਂ ਰੁਪਇਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ ਕੀ ਮਾੜਾ ਕਰ ਰਿਹਾ ਸੀ ਬਾਈ। ਪਰ ਉਹ ਦਿਲ ਦਾ ਸਾਫ਼ ਬੰਦਾ। ਮੈਂ ਸਮਝਾਉਂਦਾ ਵੀ ਰਹਿਣਾ ਮੈਂ ਭਾਨਿਆ। ਤੈਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹ ਜੀ ਬੋਲ ਜਾਂਦਾ ਉਹ ਗੱਲ ਲੋਕਾਂ ਨੂੰ ਦੁੱਖਦੀ ਹੈ ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ ਦਰੀਲ ਨਾਲ ਗੱਲ ਆਪਣੀ ਰੱਖਿਆ ਕਰ ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਹ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉੱਤੇ ਜੜਨਗੇ ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ ਉਹਦੀ ਕੁੱਟਮਾਰ ਕੀਤੀ ਜੇ ਕੀ ਕੀਤਾ ਜਾਊਗਾ ਇਹ ਹਲੇ ਪਤਾ ਲੱਗੂਗਾ ਜਿਉਂਕਿ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਕੁੱਤੀਆਂ ਵਸਾਉਣ ਦੀ ਗੱਲ ਕਰਦਾ ਕੋਈ ਅੰਟਾ ਤੋਂ ਪੈਸੇ ਵਾਸ ਕਰਾਉਣ ਦੀ ਗੱਲ ਕਰਦਾ ਉਹ ਸਰਕਾਰ ਨੂੰ ਰੜਕਦਾ ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ ਨਾਲ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ ਇਹਨਾਂ ਕੋਲ ਅਰਬਾਂ ਰੁਪਇਆ ਕੱਲ ਨੂੰ ਦੇ ਗਏ ਜਿਹਨੂੰ ਮਰਜ਼ੀ 50000 ਗੋਲੀ ਮਰਵਾ ਦੇਣ ਜਿਹਦੇ ਮਰਜ਼ੀ ਭਾਨੇ ਵਰਗਿਆਂ ਕੇ ਹੋਰ ਦੇ ਪਰ ਨਹੀਂ ਫੇਰ ਵੀ ਉਹ ਇਨਸਾਨ ਆ ਰੋਜ਼ ਬੱਧਵਾ ਵੇਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ ਮੈਂ ਸੁਣਿਆ ਹੁੰਦਾ ਸੀ ਮੈਂ ਭਾਨਿਆਂ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ ਇਦਾਂ ਨਹੀਂ ਆਪ ਕਰਨਾ ਨਹੀਂ ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ ਤੈਨੂੰ ਮਾਹ ਲਜਾਉਣ ਗਿਆ ਔਲਿਆ ਹਾਥਾ ਚੱਕ ਕੇ ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਦੇ ਹੀ ਭਾਨਾ ਬਹੁਤ ਚੰਗਾ ਕੰਮ ਕਰ ਰਹੇ ਆ ਇਕੱਠੇ ਹੋਣਗੇ ਬਾਈ ਹੋਣਗੇ ਇਕੱਠੇ ਕਿਬਾਤ ਤੁਸੀਂ ਫੇਸਬੁਕ ਕਾਨੇ ਉੱਤੇ ਫੱਟੇ ਚੱਕਣ ਵਾਲੇ ਆ ਸ਼ੱਕ ਦੇ ਫੱਟੇ ਬਾਈ ਤੇਰੇ ਨਾਲ ਐ ਕੋਈ ਗੱਲ ਨਹੀਂ ਬਾਈ ਕੋਈ ਪਰਵਾਹ ਨਾ ਕਰੀਂ ਬਹੁਤ ਵਧੀਆ ਕੰਮ ਕਰ ਰਹੇ ਆ ਬਾਈ ਬਸ ਐਨੇ ਕਿ ਜੋ ਕਰੀ ਹੋਵੇਂਗੇ ਸੀ ਹੋਵੇਂ ਇਕੱਠੇ ਜੇ ਕੱਲ ਨੂੰ ਅਸੀਂ ਹੋਕਾ ਦੇ ਗਏ ਕੱਲ ਨੂੰ ਅਸੀਂ ਕੋਈ ਰੈਬੜੀ ਕਰਕੇ ਕਦੇ ਇਕੱਠ ਰੱਖੀ ਆਉਂਗੇ ਉਹ ਛੋਟਾ ਮਾਨਸ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਛੱਡਿਆ ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ ਤਿੰਨ ਚਾਰ ਦਿਨ ਪਹਿਲਾਂ ਅੱਜ ਤੇਰੇ ਤੇ ਫੇਰ ਹਮਲਾ ਹੋਇਆ ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਨਾ ਕਿਨਾ ਪਵਾਉਗੀ ਜਾਂ ਤੇ ਛੋ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ ਜਾਗੂ ਇਹਦਾ ਮਕਦਮਾ ਹੋ ਗਿਆ ਜੀ ਕੋਈ ਘਰਾਂ ਦੇ ਵਿੱਚੋਂ ਗਈ ਬੁਢੀ ਖੜੀ ਕਰ ਲੈਣਗੇ ਵਿੱਚ ਝੋਟੇ ਨੇ ਆ ਬੁਢੀ ਦੀ ਜਿਹਨੂੰ ਹੱਥ ਪਾ ਲਿਆ ਆ ਕੇ ਹੁਣ ਜਿੰਮੇ ਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ ਸਤੋਜ ਵਾਲੇ ਮਹਾਰਾਜ ਜੀ ਇਹ ਚੰਗੀਆਂ ਨਹੀਂ ਬਧਿੱਕੀਆਂ ਸੱਜਣਾ ਚੰਗੀਆਂ ਨਹੀਂ ਆ ਇੱਥੇ ਬਹੁਤ ਵੱਡੇ ਵੱਡੇ ਆ ਤੁਰ ਗਏ ਬਹੁਤ ਵੱਡੇ ਵੱਡੇ ਆ ਤੁਰ ਗਏ ਜਿਹੜੇ ਕਹਣਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ ਅਸੀਂ ਐ ਕਰਦਿਆਂ ਕਿ ਅਸੀਂ ਉਹ ਕਰਦਿਆਂਗੇ ਐ ਡੈਰੀਆਂ ਲਾਈਆਂ ਹੋਈਆਂ ਹੁੰਆਂ ਅਸੀਂ ਆਹ ਕੀਤਾ ਹੋਇਆ ਲੋਕਾਂ ਨੇ ਧੂੜ ਚ ਟਾਸੀ ਮਿੱਟੀ ਚ ਮਿਲਾਤੇ ਹੰਕਾਰ ਚੰਗਾ ਨਹੀਂ ਹੁੰਦਾ ਮੈਂ ਪਹਿਲਾਂ ਬਹੁਤ ਵਾਰੀ ਕਿ ਹੰਕਾਰ ਚੰਗਾ ਨਹੀਂ ਹੁੰਦਾ ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦੁਸ਼ਮਣੀਆਂ ਕੱਢੇ ਲੋਕਾਂ ਨਾਲ ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਯੁਰਤ ਪੈਦਾ ਖਿੱਚੇ ਲੋਕਾਂ ਦੇ ਲੀਡਰਾਂ ਅੱਗੇ ਲੋਕ ਅੱਜ ਅੱਜ ਬੋਲਦੇ ਆ ਤਾਂ ਅੱਜ ਕੋਈ ਬੋਲਦਾ ਬੰਦਾ ਯਾਰ ਕੋਈ ਪੰਜਾਬ ਦੀ ਗੱਲ ਕਰਦਾ ਕੋਈ ਪਾਣੀ ਦੀ ਕੋਈ ਬੋਲੀ ਦੀ ਮੇਰੇ ਵਰਗੇ ਦੇ ਉੱਤੇ ਪਤਾ ਨਹੀਂ ਕੀ ਕੀ ਦੂ ਹਲੇ ਕਰੇਗਾ ਕੋਸ਼ਿਸ਼ਾਂ ਕਰੇਗਾ ਤਾਂ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ ਅਸੀਂ ਅਜੇ ਰਾਇ ਕਰਨੀ ਆ ਸਾਨੂੰ ਪੂਰਾ ਵੀ ਨਹੀਂ ਪਤਾ ਹਲੇ ਮੈਨੂੰ ਰਾਹ ਕੀ ਸੀਗਾ ਮੈਂ ਜਾਈ ਜਨਾ ਉਧਰ ਨੂੰ ਮਹਲੇ ਪਤਾ ਕਰਨਾ ਜਾ ਕੇ ਲਿਜਾਣੇ ਪਾਸੇ ਵੀ ਕੀ ਹੋਇਆ ਕੀ ਗੱਲਬਾਤ ਆ ਕਾਹਦਾ ਪਰਚਾ ਕਿਵੇਂ ਦਿੱਤਾ ਕਿਹਦੀ ਦਰਖਾਸਤ ਆ ਐ ਨਹੀਂ ਪਤਾ ਏ ਹੋ ਸਕਦਾ ਉਹ 6 ਮਹੀਨੇ ਅੰਦਰ ਲਿਬਾਉਣ ਕਿਉਂਕਿ ਇਹਨਾਂ ਨੂੰ ਪਤਾ ਸੀ ਇਹ ਚੱਲ ਪੇ ਅੱਜ ਭਾਨਾ ਫੜ ਲਿਆ ਕੱਲ ਨੂੰ ਕਿ ਮੇਰਾ ਹੋਰ ਸਾਥੀ ਫੜ ਲੈਣਗੇ ਉਸ ਤੋਂ ਬਾਅਦ ਮੈਨੂੰ ਫੜ ਕੇ ਅਦਰ ਦੇ ਦੇਣਗੇ ਤੁਸੀਂ ਬੈਠੇ ਆਰਾਮ ਨਾਲ ਘਰੇ ਲਜਾਈਆਂ ਜੇ ਬੈਠੇ ਟੌਰ ਨਾਲ ਬੈਠੇ ਰੋ ਵੀ ਕੋਈ ਗੱਲ ਨਹੀਂ ਬਾਈ ਠੀਕ ਆ ਫੇਸਬੁਕ ਤੇ ਮਾੜੀ ਜੀ ਕੋਈ ਗੱਲ ਹੋਵੇ ਹੱਕ ਚ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਿਓ ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਏ ਆਂ ਬਾਈ ਇਸ ਮਿੱਟੀ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਲੋਕਾਂ ਦੀ ਖਾਤਰ ਦਿਨ ਰਾਤ ਉਹ ਇਹਦੇ ਰਾਤ ਪੈਂਦੀ ਹੱਥ ਉੱਥੇ ਕੱਢਦੇ ਆਂ ਕੌਣ ਛੱਡਦਾ ਬਾਈ ਕਰ ਅਸੀਂ ਆਸਾਨ ਨਹੀਂ ਕਰਦੇ ਕਿਸੇ ਤੇ ਆਪਣਾ ਫਰਜ਼ ਨਿਭਾ ਰਹੇ ਆਂ ਪਰ ਸਾਥ ਤਾਂ ਦਿਓ ਯਾਰ ਖੜੋ ਤਾਂ ਸਹੀ ਨਾਲ ਯਾਰ ਕਿਤੇ ਐਡਾ ਧੱਕਾ ਯਾਰ ਦੇਖਿਆ 2 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਤੇ ਪਰਚਾ ਦਰਜ ਹੋਇਆ ਵੀ ਹਾਂ ਐਡਾ ਦੇਖਿਆ ਕਦੇ ਕੋਈ ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ ਕਿਹੜੀਆਂ ਜਮੀਨਾਂ ਵੇਚ ਗਈਆਂ ਗਹਿਣੇ ਵੈ ਹੋ ਗਈਆਂ ਕਿਸੇ ਨੇ ਘਰ-ਬਾਰ ਵੇਚ ਕੇ ਏਜੰਟਾਂ ਨੂੰ ਪੈਸੇ ਭਰੇ ਆ ਤੇ ਕੀ ਹਾਲਾਤ ਆ ਲੋਕਾਂ ਦੇ ਕਿਵੇਂ ਚੱਕਰ ਮਾਰ ਮਰਦੇ ਆ ਧੱਕੇ ਮਾਰਦੇ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਫ਼ਤਰਾਂ ਦੇ ਵਿੱਚ ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਨੇ ਭਾਨਾ ਚੱਕ ਕੇ ਅੰਦਰ ਬੰਦ ਕਰਤਾ ਕਾਨੂੰਨ ਸੁੜੀ ਆਵਾਜ਼ ਬੁਲੰਦ ਕੌਣ ਕਰੂਗਾ ਕੱਲ ਨੂੰ ਦੱਸ ਦਿਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ ਭਾਨਾ ਕਿਉਂ ਫੜਿਆ ਗਿਆ ਹੁਣ ਇੰਨੀ ਗੱਲ ਸਮਝ ਆਈ ਏ ਸਾਨੂੰ ਪਰ ਜੋ ਇਹ ਸਰਕਾਰ ਬੁੱਚਰਪਣਿਆ ਤੇ ਉਤਰੀ ਹੋਈ ਆ ਜੋ ਧੱਕੇਸ਼ਾਹੀ ਚ ਉਤਰੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਏ ਧੱਕਾ ਕਰ ਰਹੇ ਨੇ ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ ਕੱਲਾ ਕੱਲਾ ਨਖੇੜ ਕੇ ਪੰਜਾਬ ਦੇ ਲੋਕੋ ਬਹੁਤ ਾਰੀ ਮੈਂ ਗੱਲ ਸੁਣਾਉਣਾ ਹੁੰਦਾ ਧਿਆਨ ਨਾਲ ਸੁਣ ਲਿਓ ਮੈਂ ਇਹ ਆਮ ਤੌਰ ਤੇ ਸਟੇਜਾਂ 'ਤੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐਂ ਵੀ ਸੁਣਾਉਂਦਾ ਰਹਿਣਾ ਇਹ ਬਾਰੀ ਸਭ ਦੀ ਆਉਣੀ ਆ ਬਾਈ ਜਿਵੇਂ ਹਿਟਲਰ ਜਦੋਂ ਜਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਇਹ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ ਮੇਰੇ ਦੇਸ਼ ਨੂੰ ਮਾਰਨ ਆਏ ਮੈਂ ਚੁੱਪ ਕਰ ਗਿਆ ਫਿਰ ਮੇਰੇ ਸ਼ਹਿਰ ਨੂੰ ਮਾਰਿਆ ਮੇਰੇ ਪਿੰਡ ਨੂੰ ਮਾਰਿਆ ਮੈਂ ਚੁੱਪ ਰਹਾ ਇੱਕ ਦਿਨ ਮੇਰੇ ਗਵਾਂਢੀ ਨੂੰ ਮੇਰੀ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਆਉਣੀ ਆਪਾਂ ਨੂੰ ਕੀ ਆਪਾਂ ਕੀ ਲੈਣਾ ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ ਮੈਨੂੰ ਲਜਾਣ ਲੱਗੇ ਮਾਰਨ ਖਾਤਰ ਕਹਿੰਦਾ ਮੈਂ ਦੇਖਿਆ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ ਖੜਨ ਵਾਲਾ ਲੜਨ ਵਾਲਾ ਕੋਈ ਬਚਿਆ ਨਹੀਂ ਸੀ ਭਾਈ ਮਤਭੇਖਾ ਪਾਲਿਓ ਬਾਈ ਮਨਾਂ ਦੇ ਵਿੱਚ ਮਤਭੇਖਾ ਪਾਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ ਸਾਡੇ ਹੱਕਾਂ ਦੀ ਗੱਲ ਕਰਦੇ ਆਣ ਸਾਫ ਦੀ ਗੱਲ ਕਰਦੇ ਆ ਧੱਕੇ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਦੇ ਆ ਉਹਨਾਂ ਨਾਲ ਨਾ ਖੜੇ ਬਾਈ ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ ਸਾਰੇ ਬੰਦੇ ਚੁਣ-ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ ਚਾਹੇ ਜਿੱਲਾਂ ਸੱਟਣਗੇ ਫਿਰ ਆਮ ਲੋਕਾਂ ਦਾ ਜੋ ਇੱਕ ਚੂੰਬਰ ਕੱਢਣਗੇ ਜੋ ਇਹ ਲੋਕਾਂ ਦਾ ਕਰਨਗੇ ਤੁਸੀਂ ਸੋਚਿਆ ਨਹੀਂ ਹੋਣਾ ਬਾਈ ਸੋ ਦੱਸ ਦਿਆਂ ਬਾਈ ਕੱਲ ਨੂੰ ਅਰਾਹ ਕਰਕੇ ਸਾਰੇ ਬੰਦਿਆਂ ਨਾਲ ਆਪਣਾ ਵੀ ਅਗਲਾ ਕੀ ਕਰਨਾ ਹੈ ਅਗਲਾ ਕਦਮ ਕੀ ਚੱਕਣਾ ਹੈ ਕਿ ਬਾਕੀ ਇੰਨੀ ਅਪੀਲ ਕਰੂੰਗਾ ਇਹ ਹੈਗਾ ਅੰਦਰ ਕੋਈ ਦਰਦ ਜਾਂ ਮਾੜਾ ਮੋਟਾ ਹੈ ਸਾਨੂੰ ਲੱਗਦਾ ਵੀ ਇਹ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ ਪਰ ਜਿੱਥੋਂ ਦਾ ਬਾਈ ਸੁਨੇਹਾ ਦੇਵਾਂਗੇ ਉਥੇ ਪਹੁੰਚ ਜਾਓ ਬਾਈ ਕੱਲੀਆਂ ਗੱਲਾਂ ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ ਸਾਡੀ ਯਾਤਰਾ ਨੂੰ ਇਹਨਾਂ ਨੇ ਖੜਲ ਪਾਉਣ ਲਈ ਯਾਤਰਾ ਰੋਕਣ ਲਈ ਕੰਬੇ ਪਿਆ ਉਦਦੇ ਦੇ ਜਿਹਦੇ ਤੁਰੇ ਹੋਏ ਆ ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਜਿਹੜੇ ਪਿੰਡ ਦੀ ਵੀ ਜਾਣਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਸਤਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ ਸਮਝ ਵੀ ਰਹੇ ਆ ਲੋਕ ਗੱਲ ਨੂੰ ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਗੱਲ ਐ ਇਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਉਹ ਡੀਲ ਕਰਨ ਦੀ ਖਾਤਰ ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ ਚ ਰੰਗ ਚ ਭੰਗ ਪਾਉਣ ਵਾਲੀ ਗੱਲ ਐ ਵੀ ਰੋਕਿਆ ਜਾਵੇ ਬੰਦੇ ਫੜੋਏ ਉਧਰ ਧਿਆਨ ਦੇਣਗੇ ਪਿੰਡਾਂ ਜਾਣ ਹਟਣਗੇ ਹੁਣ ਜਿਹੜੇ ਹੀ ਪਿੰਡਾਂ ਜਾਣਾ ਸੀ ਸਾਡਾ ਧਿਆਨ ਇਧਰ ਨੂੰ ਹੋ ਜਾਣਾ ਵੀ ਭਾਂਦੇ ਨੂੰ ਕਿਵੇਂ ਛਡਾਉਣਾ ਫਿਰ ਹੋਰ ਕਿਹਨੂੰ ਫੜ ਲੈਣਗੇ ਇਹਨੇ ਮੈਨੂੰ ਫੜ ਲੈਣਗੇ ਚਲੋ ਬਸ ਆਪਾਂ ਠੀਕਾਂ ਘਰੇ ਬੈਠੇ ਆਂ ਸੋਚੋ ਬਾਈ ਅਕਲ ਨੂੰ ਹੱਥ ਮਾਰੋ ਪੰਜਾਬ ਦੇ ਲੋਕਾਂ ਅਕਲ ਨੂੰ ਹੱਥ ਮਾਰੋ ਏ ਐਨੇ ਤਾਂ ਅਸੀਂ ਕਦੇ ਇਸ ਤਰੀਕੇ ਨਾਲ ਤਾਂ ਅਸੀਂ ਹੋਏ ਹੀ ਨਹੀਂ ਕਦੇ ਯਾਰ ਅੱਜ ਤੱਕ ਦੇ ਯਾਰ ਕਿ ਸਾਡੇ ਦੂਜੇ ਤੇ ਵੀ ਤੀਜੇ ਤੇ ਵੀ ਕਿਸੇ ਦਾ ਕੋਈ ਜ਼ੁਲਮ ਹੁੰਦਾ ਸੀ ਨਾ ਬਾਈ ਅਸੀਂ ਇੱਕੜਾਏ ਖੜ ਜਾਂਦੇ ਸੀ ਵੀ ਆ ਜਾ ਯਾਰ ਤੇਰੇ ਤੇ ਜ਼ੁਲਮ ਨਹੀਂ ਹੋਣ ਦੇਣਾ ਜੋ ਗੋਲੀ ਆਊ ਪਹਿਲਾਂ ਸਾਡੇ ਤੇ ਆਊ ਜੋ ਪਾਸ ਜਰਸਾ ਉਪਰ ਸਾਡੇ ਗੱਲ ਚ ਆਉ ਆ ਸਾਡੇ ਆਪ ਦੇ ਨਾਲ ਕੀ ਹੋਈ ਅੰਦਰ ਅਸੀਂ ਕਿੱਥੇ ਖੜਦੇ ਆ ਯਾਰ